Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਵਿਧਾਤੇ ਪਿੰਡ ਕੰਨਿਆ ਮਾਤਾ ਮੰਦਿਰ ਦੇ ਵਿੱਚ। ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਇੱਥੇ ਪਹਿਲਾਂ ਅਖੰਡ ਪਾਠ ਪ੍ਰਕਾਸ਼ ਕਰਿਆ ਗਿਆ ਸੀ, ਉਹਨਾਂ ਦਾ ਭੋਗ ਪਾਇਆ ਗਿਆ ਤੇ ਜਿਹੜਾ ਸਾਮ ਨੂੰ ਹੈ ਇੱਥੇ ਜਾਗਰਣ ਕਰਵਾਇਆ ਜਾਵੇਗਾ। ਸਾਡੇ ਨਾਲ ਮਹਾਮਾਈ ਦੇ ਸ਼ਰਧਾਲੂ ਮੌਜੂਦ ਨੇ, ਜਿਹੜੇ ਹਰ ਵਕਤ, ਹਰ ਪਲ, ਹਰ ਪ੍ਰੋਗਰਾਮ ਦੇ ਵਿੱਚ ਆ ਕੇ ਇਹਨਾਂ ਨੇ ਚੜ੍ਹ ਵੱਧ ਕੇ ਸੇਵਾ ਕੀਤੀ ਹੈ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਗੱਲਬਾਤ ਕਰਦੇ ਇਹਨਾਂ ਦੇ ਨਾਲ, ਇਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸਾਮ ਨੂੰ ਜਾਗਰਣ ਕਰਵਾਇਆ ਜਾ ਰਿਹਾ?
ਸ਼ਾਮ ਨੂੰ ਜੀ 41ਵਾਂ ਜਿਹੜਾ ਜਾਗਰਣ ਹੈ, ਸਾਲਾਨਾ ਜਾਗਰਣ ਮਾਤਾ ਜੀ ਦੇ ਮੰਦਿਰ 'ਚ ਹੋ ਰਿਹਾ ਹੈਗਾ। ਅਸੀਂ ਸਮੁੱਚੀਆਂ ਸੰਗਤਾਂ ਨੂੰ, ਨਗਰ ਦੀਆਂ ਸੰਗਤਾਂ ਨੂੰ, ਬਾਹਰੋਂ ਵਾਲੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਪਹਿਲਾਂ ਤਾਂ ਜੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਮਾਤਾ ਜੀ ਦੇ ਜਾਗਰਣ ਦੀਆਂ। ਔਰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸੰਗਤਾਂ ਪਹੁੰਚ ਸਕਦੀਆਂ ਉਹ ਮੰਦਿਰ ਦੇ ਵਿੱਚ ਸ਼ਾਮ ਨੂੰ ਪਹੁੰਚੋ ਜੀ। 9 ਵਜੇ ਜਾਗਰਣ ਸਟਾਰਟ ਹੋਏਗਾ ਜੀ। ਉਹ ਜਿਹੜੀ ਜੋਤੀ
ਇਹਦੇ ਜਿਹੜੇ ਮੁੱਖ ਮਹਿਮਾਨ ਨੇ, ਕੌਣ ਆ ਰਹੇ ਨੇ ਜੀ ਇੱਥੇ?
ਇਹ ਜੋਤੀ ਪ੍ਰਚੰਡ ਜਿਹੜੀ ਹੋਣੀ ਹੈ ਜੀ, ਮਤਲਬ ਮਾਤਾ ਜੀ ਦੀ, ਉਹ ਸਾਡੇ ਆਪਾਂ ਟੱਲੇਵਾਲ ਦੇ ਜਿਹੜੇ ਇੰਚਾਰਜ ਸਾਹਿਬ ਹੈ ਜੀ, SHO ਸਾਹਿਬ ਸਰਦਾਰ ਨਿਰਮਲਜੀਤ ਸਿੰਘ ਜੀ, ਉਹ ਸ਼ਾਮ ਨੂੰ 9 ਵਜੇ ਆ ਰਹੇ ਜੀ। ਉਸ ਤੋਂ ਬਾਅਦ ਸਾਡੇ ਨਾਲ ਹੀ ਬਰਨਾਲੇ ਤੋਂ ਭਜਨ ਮੰਡਲੀ ਹੈ ਜੀ, ਹੈਪੀ ਸੋਲ ਜੀ, ਉਹਨਾਂ ਦੀ ਟੀਮ ਆ ਰਹੀ ਹੈ ਜੀ। ਔਰ ਦੂਰ ਦੂਰ ਤੋਂ ਸੰਗਤਾਂ ਆ ਰਹੀਆਂ ਜੀ।
ਅਸਲ ਜਿਵੇਂ ਇੱਥੇ ਮਹਾਮਾਈ ਦੇ ਸ਼ਰਧਾਲੂ ਆਉਂਦੇ ਨੇ, ਉਹਨਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਹਨਾ? ਕੀ ਕਹੋਗੇ ਉਹਨਾਂ ਲਈ?
ਬਿਲਕੁਲ ਹੁੰਦੀਆਂ ਜੀ ਮਨੋਕਾਮਨਾ, ਇਸ ਕਰਕੇ ਤੇ ਇੰਨੀ ਮਤਲਬ ਦੂਰ ਦੂਰ ਤੱਕ ਸੰਗਤਾਂ ਹੁਣ ਮਤਲਬ ਕੱਲ੍ਹ ਸਵੇਰ ਤੋਂ, ਅੱਜ ਸ਼ਾਮ ਤੋਂ, ਕਈ ਦਿਨਾਂ ਤੋਂ ਬਾਹਰਲੇ ਦੇਸ਼ਾਂ 'ਚ ਵੀ ਬਹੁਤ ਫੋਨ ਆ ਰਹੇ ਨੇ, ਜਿਹੜੇ ਬੱਚਿਆਂ ਦੀਆਂ ਸੁੱਖਾਂ ਪੂਰੀਆਂ ਹੋਈਆਂ।
ਤੁਸੀਂ ਦੇਖ ਸਕਦੇ ਹੋ ਵੱਡੀ
ਤੁਸੀਂ ਦੇਖੋ ਜੀ, ਮਤਲਬ ਜੇ ਸੰਗਤਾਂ ਦੇ ਸੁੱਖਾਂ ਪੂਰੀਆਂ ਹੁੰਦੀਆਂ ਜਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਤਾਂ ਤੁਸੀਂ ਅੱਜ ਦੇਖੋ ਜੀ ਕਿੰਨਾ ਵਿਸ਼ਾਲ ਇਕੱਠ ਹੈਗਾ। ਪਹਿਲਾਂ ਭੋਗ ਤੇ ਮਹਾਰਾਜ ਦੀ ਸਵਾਰੀ ਲਿਆਂਦੀ ਸੀ, ਅਖੰਡ ਪਾਠ ਪ੍ਰਕਾਸ਼ ਕਰਾਏ ਸੀ, ਭੋਗ ਪਾਏ ਗਏ ਆ, ਬਹੁਤ ਸੰਗਤਾਂ ਸੀਗੀਆਂ, ਬਾਹਰੋਂ ਵੀ ਬਹੁਤ ਸੰਗਤਾਂ ਆਈਆਂ। ਹੁਣ ਵੀ ਤੁਸੀਂ ਦੇਖੋ ਚਾਰੇ ਪਾਸੇ ਸੰਗਤਾਂ ਹੀ ਸੰਗਤਾਂ ਨਜ਼ਰ ਆ ਰਹੀਆਂ ਜੀ।
ਤੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੁੰਦੇ ਹੋ? ਪੂਰੀ ਦੁਨੀਆ ਦੇਖ ਰਹੀ ਹੈ ਤੁਹਾਨੂੰ ਜੀ।
ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਹਾਂ ਜੀ ਸੰਗਤਾਂ ਨੂੰ ਵੀ ਜੋ ਵੀ ਕੋਈ ਵੀ ਸੱਚੇ ਮਨ ਨਾਲ ਕਿਸੇ ਨੂੰ ਵੀ ਮੰਨਦਾ ਹੈ ਜੀ, ਉਹਦੀ ਮਨੋਕਾਮਨਾ ਤਾਂ ਪੂਰੀ ਹੁੰਦੀ ਹੈ ਜੀ। ਧੰਨੇ ਭਗਤ ਨੇ ਤਾਂ ਪੱਥਰਾਂ 'ਚੋਂ ਵੀ ਰੱਬ ਪਾਲਿਆ ਸੀਗਾ। ਇਸ ਕਰਕੇ ਕਹਿਣਾ ਚਾਹੁੰਦੇ ਜਿਹਦੇ ਨਾਲ ਤੁਸੀਂ ਜੁੜੇ ਹੋ, ਦਿਲੋਂ ਜੁੜੋ ਜੀ।
ਸਾਡੇ ਨਾਲ ਮਹਾਮਾਈ ਦੇ ਸ਼ਰਧਾਲੂ ਹੋਰ ਵੀ ਬਹੁਤ ਸਾਰੇ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਭੈਣ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਕੰਨਿਆ ਦੁਰਗਾ ਮੰਦਿਰ ਵਿਧਾਤੇ ਵਿਖੇ ਅਖੰਡ ਪਾਠ ਦੇ ਭੋਗ ਪਾਏ ਗਏ ਜੀ ਸਵੇਰ ਨੂੰ, ਤੇ ਸ਼ਾਮ ਨੂੰ ਭਗਵਤੀ ਮਾਤਾ ਦਾ ਜਾਗਰਣ ਹੋ ਰਿਹਾ ਹੈ ਜੀ। ਤੇ ਜਿਹਦੇ ਵਿੱਚ ਬਰਨਾਲੇ ਦੀ ਭਜਨ ਮੰਡਲੀ, ਹਰਮਨ ਪਿਆਰੇ ਗਾਇਕ ਹੈਪੀ ਸੋਹਲ ਜੀ ਆ ਰਹੇ ਆ ਜੀ, ਬਹੁਤ ਵਧੀਆ ਝਾਕੀਆਂ ਲੈ ਕੇ। ਸਾਰੀਆਂ ਸੰਗਤਾਂ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ ਤੇ ਬਹੁਤ ਹੀ ਆਨੰਦ ਦੇ ਨਾਲ ਆਪਾਂ ਮਾਤਾ ਦਾ ਗੁਣਗਾਨ ਸੁਣਾਂਗੇ ਜੀ। ਬਸ ਇਹੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਜ਼ਰੂਰ ਪਹੁੰਚਿਓ।
ਹਾਂਜੀ, ਸਾਡੇ ਨਾਲ ਮਹਾਮਾਈ ਦੇ ਸ਼ਰਧਾਲੂ ਹੋਰ ਵੀ ਬਹੁਤ ਸਾਰੇ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਜਗਰਾਤੇ ਲਈ ਕੀ ਕਹਿਣਾ। ਹਾਂਜੀ।
ਜੈ ਮਾਤਾ ਦੀ। ਮਾਤਾ ਦੁਰਗਿਆਣਾ ਮੰਦਿਰ ਵਿਧਾਤੇ, ਤੁਹਾਡਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤਾਂ ਬੇਨਤੀ ਇਹ ਕਰਦੇ ਹਾਂ ਤੁਹਾਨੂੰ ਵੀ ਮਾਤਾ ਦਾ ਸ਼ਾਮ ਨੂੰ ਜਾਗਰਣ ਆ, ਕਿਰਪਾ ਕਰਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਮਾਤਾ ਦਾ ਜਾਗਰਣ ਅੱਜ ਸ਼ਾਮ ਨੂੰ ਹੋਵੇਗਾ ਤੇ ਝਲਕੀਆਂ ਵੀ ਦਿਖਾਈਆਂ ਜਾਣਗੀਆਂ ਤੇ ਮਾਤਾ ਦਾ ਗੁਣਗਾਨ ਵੀ ਹੋਵੇਗਾ। ਮਾਤਾ ਜੀ ਸਾਡੇ ਮਾਤਾ ਅਮਰਜੀਤ ਕੰਨਿਆ, ਪਿੰਡ ਵਿਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਜੈ ਮਾਤਾ।
ਸੀਗੇ ਸਾਡੇ ਨਾਲ ਮਹਾਮਾਈ ਦੇ ਸ਼ਰਧਾਲੂ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਅੱਜ ਮਹਾਮਾਈ ਦਾ ਗੁਣਗਾਨ ਹੈ, ਜਾਗਰਣ ਕਰਵਾਇਆ ਜਾ ਰਿਹਾ ਹੈਗਾ ਔਰ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈਗਾ ਕਿ ਇੱਥੇ ਜੋ ਅੱਜ ਕਲਾਕਾਰ ਆ ਰਹੇ ਨੇ, ਬਹੁਤ ਹੀ ਮੰਨੇ ਪਰਮੰਨੇ ਕਲਾਕਾਰ ਨੇ ਔਰ ਬਹੁਤ ਹੀ ਪਿਆਰੀਆਂ ਝਾਕੀਆਂ ਲੈ ਕੇ ਆ ਰਹੇ ਨੇਗੇ। ਤੁਸੀਂ ਸਾਰਿਆਂ ਨੇ ਉਹਨਾਂ ਨੂੰ ਦੇਖਣ ਲਈ, ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ 9 ਵਜੇ ਦੇ ਕਰੀਬ, 8 ਵਜੇ ਤੋਂ ਮਤਲਬ ਸ਼ੁਰੂ ਹੋ ਜਾਣਾ, ਤੁਸੀਂ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜਿਵੇਂ ਤੁਹਾਨੂੰ ਅਸੀਂ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।